ਮਾਮੂਲੀ ਟਕਰਾਰ ਨੇ ਘਰ ਦਾ ਬੁਝਾਇਆ ਚਿਰਾਗ ਘਰ ਚੱਲ ਰਹੀਆਂ ਸੀ ਵਿਆਹ ਦੀਆਂ ਤਿਆਰੀਆਂ ਗਵਾਂਡੀਆਂ ਨੇ ਨੌਜਵਾਨ ਦਾ ਘਾਟਾ ਕਤਲ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ ਦਾਜ ਦੇ ਇੱਕ 25 ਸਾਲਾ ਗੱਭਰੂ ਨੌਜਵਾਨ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਮਾਮੂਲੀ ਟਕਰਾਰ ਨੂੰ ਲੈ ਕੇ ਦਾਜ ਦੇ ਕਿ ਗਵਾਂਡੀਆਂ ਦੇ ਨਾਲ ਮਾਮੂਲੀ ਟਕਰਾਰ ਨੂੰ ਲੈ ਕੇ ਲੜਾਈ ਝਗੜਾ ਹੋ ਗਿਆ ਸੀ ਅਤੇ ਲੜਾਈ ਝਗੜਾ ਇਤਕਰ ਵੱਧ ਗਿਆ ਕਿ ਗਵਾਂਡੀਆਂ ਨੇ ਚਾਕੂ ਦੇ ਨਾਲ ਬੇਰਹਿਮੀ ਨਾਲ ਨੌਜਵਾਨ ਦਾ ਕਤਲ ਕਰ ਦਿੱਤਾ ਤੇ ਉਸ ਨੂੰ ਮੌਤ ਦੇ ਕਾਟ ਪਸਾਰਿਆ ਗਿਆ। ਨੌਜਵਾਨ ਦਾ ਅਗਲੇ ਮਹੀਨੇ ਦਾ ਵਿਆਹ ਰੱਖਿਆ ਹੋਇਆ ਸੀ ਘਰ ਦੇ ਵਿੱਚ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸਨ ਪਰ ਕਿਸੇ ਨੂੰ ਕੀ ਪਤਾ ਸੀ ਕਿ ਅਜਿਹਾ ਹੋ ਜਾਣਾ ਹੈ। ਤਾਂ ਹਾਂ ਮਾਰ ਮਾਰ ਮਾਪੇ ਰੋ ਰਹੇ ਨੇ ਅਤੇ ਇਨਸਾਫ ਦੀ ਗੁਹਾਰ ਲਗਾ ਰਹੇ ਨੇ। ਇਸ ਬਾਤ ਸ੍ਰੀ ਸਪਰਿੜਤ ਪਰਿਵਾਰਿਕ ਮੈਂਬਰਾਂ ਦਾ ਅਤੇ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ ਕੋਈ ਗੱਲ ਨਹੀਂ ਹੋਈ ਆ ਨਾਲ ਨਾਲ ਕੋਈ ਪੈਰ ਨਹੀਂ ਹੈ ਗਾਈ ਉਹਨਾਂ ਨੇ ਸਰਾਬਾ ਪੀ ਕੇ ਮੇਰੇ ਮੁੰਡੇ ਨੂੰ ਮਾਰਿਆ ਵਾ ਚਾਕੂ ਕੁਵੋ ਕੁਵੋ ਕੇ ਮਾਰਿਆ ਮੇਰੇ ਮੁੰਡੇ ਨੂੰ ਕੁਝ ਨਹੀਂ ਹੈ ਜਾਨੇ ਕੁਝ ਨਹੀਂ ਝਗੜਾ ਆ ਕੁਝ ਨਹੀਂ ਝਗੜਾ ਹੋਇਆ ਨਹੀਂ ਕੋਈ ਲੜਾਈ ਨਹੀਂ ਹੋਈ ਆ ਮੇਰਾ ਮੁੰਡਾ ਨੂੰ ਛੱਡਣ ਚੱਲਦਾ ਹਾਂ ਤੋ ਆਇਆ ਦਿੱਲੇਟ ਹੋ ਗਿਆ ਤੋ ਆਇਆ ਇਹਨੂੰ ਛੱਡਣ ਚੱਲੇ ਕੰਦੇ ਮੈਨੂੰ ਪੁੱਤਾ ਪੈ ਜਾਏਗਾ ਮੈਨੂੰ ਛੱਡ ਆਓ ਛੱਡਣ ਗਏ ਮੇਰੇ ਮੁੰਡੇ ਦੇ ਵਿੱਚ ਘਰ ਲਿਆ ਕੇ ਮੋਟਰਸਾਈਕਲ ਬਾਪੀ ਰੱਜਾਈ ਮਾਨਣ ਲੱਗਾ ਮੇਰਾ ਮੁੰਡਾ ਕੰਦਾ ਬਰਾਵੀਰ ਜੀ ਵੇਖ ਕੇ ਚਲਾਓ ਉਹ ਤੋ ਮੇਰੇ ਮੁੰਡੇ ਦੇ ਵਾਲੋਂ ਨੂੰ ਪੈ ਗਿਆ ਕੰਦਾ ਤੁਹਮੈਂ ਤੁਹਾਨੂੰ ਦੱਸਦਾ ਵਾਂ ਅੰਦਰ ਜਾ ਕੇ ਸਾਰੇ ਟੱਬਰ ਮਿਲ ਕੇ ਮੇਰੇ ਕੋਲ ਮੁੰਡੇ ਨੂੰ ਬਾਲ ਲਿਆ ਉਹ ਤੋ ਉਹ ਆ ਗਿਆ ਪਤਾ ਨਹੀਂ ਕਿੱਥੋਂ ਵਿਚਾਰਾ ਗਿਆ ਇਹ ਦਵਾਈ ਲੈਣ ਉਹ ਨੋਵਰ ਕੇ ਅੰਦਰ ਖਿੱਚ ਕੇ ਅੰਦਰ ਖਿੱਚ ਕੇ ਚਾਕੂ ਕੁਵੋ ਕੁਵੋ ਕੇ ਮਾਰਿਆ ਮੈਨੂੰ ਇਹ ਸਭ ਚਾਹੀਦਾ ਤੇਰਾ ਤੀਸਰਾ ਆਪਾਂ ਕੰਮ ਕਰਕੇ ਆਏ ਸਾ 10 ਕਵੇਨਾ ਤੇ ਰਮਾਨ ਕੋਠੇ ਪਾਣੀ ਪੂਣੀ ਪੀ ਕੇ ਤੇ ਆਪਾਂ ਬਾਹਰ ਨੂੰ ਗਏ ਆ ਕਿ ਛੋਟੇ ਇਹਨਾਂ ਕੁੱਤੇ ਪੈ ਜਾਂਦੇ ਨੇ ਰਾਹ 'ਚ ਆਂਦਾ ਜੀ ਜੋ ਹੈਗਾ ਕੁੱਤਾ ਇੱਕ ਤੇਨੂੰ ਛੱਡਣ ਜਾਂਦੇ ਇਥੇ ਮੋੜ ਤਾਂ ਕਨੂੰ ਛੱਡ ਕੇ ਆਈਦਾ ਪਿਛੇ ਵਾਲੇ ਕਾਰਖਾਨੇ ਤੱਕ ਦਿੱਲੀ ਕੱਲ ਇਸ ਤਰ੍ਹਾਂ ਹੀ ਜਾਂਦੇ ਹਾਂ ਉਹ ਜੀ ਤੇ ਰਾਹ ਦੇ ਵਿੱਚ ਔਰ ਜੇ ਆਹੀ ਪੂਰਾ ਮੋਟਰਸਾਈਕਲ ਤੇਰੇ ਜਾਣ ਦਾ ਵਾਇਆ ਉਸ ਰੋਗ ਦਾ ਹੈਗਾ ਤੂੰ ਉਹਨੂੰ ਜਾ ਮੇਰੇ ਵਿੱਚ ਲਿਆ ਕੇ ਮੋਟਰਸਾਈਕਲ ਮਾਰਤਾ ਉਹ ਤੋਂ ਕਿ ਆਪਾ ਮੇਰੀ ਗੱਲ ਤੁਹਾਨੂੰ ਉਧਰੋਂ ਤੁਹਾਡਾ ਲਾਂਗਾ ਉਧਰੋਂ ਗਾ ਉਹਨੂੰ ਗੱਡੀ ਕਢੋ ਉਤਰ ਕੇ ਚਪੇੜਾ ਮਾਣੀ ਸ਼ੁਰੂ ਕਰਤੀ ਆ ਉਹਨੇ ਉਹਨੇ ਦਿਨ ਉਹ ਪਿਓ ਵਿਚਾਰਾ ਉਹਨੂੰ ਬੱਚਿਆਂ ਨੂੰ ਮੈਂ ਕਿਹਾ ਅੰਕਲ ਜੀ ਮੜਾ ਜਾਣ ਨੂੰ ਸਮਝਾਓ ਥੋੜਾ ਜਿਆ ਅੰਦਰ ਲੈ ਕੇ ਜਾ ਉਹਨੇ ਚੰਗਾ ਲੰਦਾ ਰੱਜੇ ਆ ਉਹ ਪੂਰਾ ਟੱਬਰ ਹੀ ਆ ਗਿਆ ਬਾਹਰ ਪੂਰਾ ਟੱਬਰ ਹੀ ਫਾੜ ਕੇ ਕੁੱਟ ਲਾ ਪੈ ਸਾਰਿਆਂ ਨੂੰ ਸਾਰੇ ਬਾਲ ਬੋਲ ਵਰਮੁੰਡਾ ਉਹਨਾਂ ਕੋ ਪੁਰਾਣੀ ਰੰਜਿਸ਼ ਨਹੀਂ ਸੀ ਉਹਨਾਂ ਦੀ ਕੋਈ ਰੰਜਿਸ਼ ਨਹੀਂ ਸੀ ਸਗੋ ਪਹਿਲਾਂ ਉਹਨਾਂ ਦੇ ਘਰ ਚ ਇਕੱਠਾ ਜਿਹਾ ਕੁਠਾ ਸਾਡੇ ਪਾਪਾ ਬਣਾ ਕੇ ਦਿੰਦੇ ਰਹੇ ਨੇ ਲੱਕੜ ਦਾ ਕੰਮ ਕਰਦੇ ਰਹੇ ਨੇ ਪਰ ਮੰਨਦੇ ਵਿੱਚ ਪਤਾ ਨਹੀਂ ਕੀ ਹੋ ਗਿਆ ਸੀ ਰਾਤੀਂ ਮੈਂ ਤੈਨੂੰ ਕਹਿੰਦੇ ਸਾਰੇ ਰੱਜੇ ਸੀ ਪਿਓ ਪੁੱਤ ਜਿੰਨੇ ਜਵਾਈ ਸਾਰੇ ਰੱਜੇ ਸੀ ਉਹਨਾਂ ਦੀ ਅੱਖਾਂ ਵੇਖਣਾ ਤੂੰ ਇਹਨਾਂ ਕੋ ਤੁਰਨ ਦੀ ਬਾਤ ਨਹੀਂ ਕੀਤੀ ਕਾਹਦੇ ਨਾਲ ਮਾਰਿਆ ਉਹਨਾਂ ਨੇ ਚਾਕੂ ਚਾਕੂ ਨਾਲ ਮਾਰਿਆ ਹਾਂਜੀ ਚਾਕੂ ਕੋਈ ਤਿੱਖਾ ਜਿਹਾ ਅੰਦਰ ਉਹਨਾਂ ਨੇ ਰੱਖਿਆ ਹੈ ਆਪਣੇ ਕੋਲ ਰੈਸ਼ ਦਾ ਪਤਾ ਨਹੀਂਗਾ ਹੈ ਨਹੀਂ ਹੋਇਆ ਮੰਨ ਕੇ ਕਰਦੇ ਹੋ ਭਾਈ ਤੁਸੀਂ ਮੈਨੂੰ ਇਨਸਾਫ ਚਾਹੀਦਾ ਮੇਰੇ ਭਰਾ ਨੂੰ ਉਹਨਾਂ ਨੂੰ ਫਾਂਦੀ ਚਾਹੀਦੀ ਹੈ ਕੀ ਗੱਲ ਹੋਈ ਭਾਈ ਤੁਹਾਡੀ ਰੋਟੀ ਰਾਂਗਰ ਦੀ ਤੁਹਾਡੇ بیٹے ਇੱਥੇ ਰੋਟੀ ਰਾਟੀ ਖਾ ਕੇ ਮੇਰਾ ਭਤੀਜਾ ਰੰਦਾ ਦੂਸਰੀ ਗਲੀ ਸਾਹਮਣੇ ਗਲੀ ਚ ਗਲੀ ਚ ਕੁੱਤਾ ਹੁੰਦਾ ਤਾਂ ਉਹਨੂੰ ਪੈਂਦਾ ਹੁੰਦਾ ਇੱਕ ਦੋ ਵਾਰੀ ਅੱਗੇ ਪੈ ਗਿਆ ਤੇ ਉਹ ਕਹਿੰਦਾ ਉਹ ਹੱਟੇ ਮੁੰਡਿਆਂ ਨੂੰ ਵੱਡੇ ਨੂੰ ਤੇ ਛੋਟੇ ਨੂੰ ਕਹਿੰਦਾ ਭਾਈ ਮੈਨੂੰ ਨਾ ਥੋੜਾ ਗਲੀ ਟਪਾ ਦਿਓ ਤਾਂ ਮੈਂ ਉਧਰ ਚੱਲ ਜਾਣਾ ਕੁੱਤਾ ਪੈਂਦਾ ਤਾਂ ਕਰਕੇ ਉਹ ਸਰ ਉਹ ਗਲੀ ਟਪਾਨ ਹੱਟੇ ਦੋਨੋਂ ਮੁੰਡੇ ਗਏ ਤੋ ਉਧਰੋਂ ਉਹਨਾਂ ਦਾ ਬੇਟਾ ਹੁੰਦਾ ਪਿਆ ਸੀ ਮੋਟਰਸਾਈਕਲ 'ਤੇ ਸਾਡੇ ਵੱਡੇ ਬੇਟੇ ਦੇ ਪੈਰ ਤੇ ਮਾਰਿਆ ਉਹਨੇ ਸਰ ਮੋਟਰਸਾਈਕਲ ਤੋ ਉਹ ਕਹਿੰਦਾ ਤੁਸੀਂ ਤੁਹਾਡਾ ਸਾਈਡ ਉਹ ਹੈਗਾ ਤੋ ਤੁਸੀਂ ਸਾਹਮਣੇ ਵਾਲੇ ਪਾਸੇ ਇਹ ਅਧਰ ਉਲਟੇ ਵਾਲੇ ਪਾਸੇ ਮuje ਆ ਕੇ ਮਾਰ ਦਿਆ ਆਪਨੇ ਤੋ ਉਥੋਂ ਉਹਨਾਂ ਨੇ ਉਤਰ ਕੇ ਉਹਨੂੰ ਚਪੇੜਾ ਚਪੂੜਾ ਵੱਡੇ ਭੁੰਡੇ ਨੂੰ ਸਾਡੀ ਮਾਰੀ ਉਹਦੇ ਕੱਪੜੇ ਕਪੜੇ ਸਾਰੇ ਸਾਰੇ ਉਹਦੇ ਪਾੜ ਪੂੜ ਦਿੱਤੇ ਉਹਨੇ ਦਿਨ ਉਹ ਸਾਡਾ ਬੜਾ ਬੇਟਾ ਉਹ ਵਿਚਕਾਰ ਵਾਲਾ ਬੇਟਾ ਦੀਪਕ ਜਿਹਦੀ ਦਤ ਹੋਈ ਹੈ ਉਹ ਆਂਦਾ ਪਿਆ ਹੀ ਉਹਨੂੰ ਪਤਾ ਲੱਗਾ ਤੋ ਉਥੇ ਗਿਆ ਤਾਂ ਉਹਨਾਂ ਨੇ ਸਰ ਸਾਡੇ ਬੇਟੇ ਨੂੰ ਫੜ ਕੇ ਉਹਨੇ ਸਾਰੇ ਡੱਬਨ ਨੇ ਉਹਦੀ ਮਾਂ ਉਹਦੀ ਭੈਣ ਉਹਦੇ ਦੋ ਭਰਾ ਉਹਦਾ ਜੀਜਾ ਉਹਦਾ ਡੈਡੀ ਸਾਰੇ ਨੇ ਸਾਡੇ ਮਨ ਦੀ ਦੀਪਕ ਨੂੰ ਫੜ ਕੇ ਸਰ ਬੜਾ ਘੁੱਟਿਆ ਉਹਦਾ ਪਾਲ ਪੁੱਟਿਆ ਉਹਦੇ ਸਿਰ ਤੋਂ ਖੂਨ ਕੱਢਿਆ ਤੇਰੋਂ ਫਿਰ ਨਾ ਛੂੜਾ ਨੁਮਾ ਕੋਈ ਚੀਜ਼ ਮਾਰਿਆ ਸਰ ਸਾਡੇ ਬੇਟੇ ਦੀ ਇੱਥੋਂ ਤਾਰੀ ਮੱਖੀ ਬਾਹਰ ਆ ਗਈ ਕਿ ਇਨਸਾਫ ਜਾਂਦੇ ਬੋਲ ਸਰ ਮੈਨੂੰ ਚਾਹੀਦਾ ਕਿ ਮੈਨੂੰ ਇਨਸਾਫ ਚਾਹੀਦਾ ਜਿੱਦਾਂ ਮੇਰਾ ਬੇਟਾ ਗਿਆ ਨਾ ਉਹਨਾਂ ਦੇ ਬੇਟੇ ਨੂੰ ਵੀ ਪਾਤੀ ਹੋਣੀ ਚਾਹੀਦੀ ਸਰ ਪਤਾ ਲੱਗੇ ਕਿ ਇਹਦਾ ਜਾਂਦਾ ਨਾ ਤਾਂ ਕਿਦਾਂ ਕਿੰਨੇ ਸਾਲ ਦਾ ਦੁੱਖ ਹੁੰਦਾ 24 ਸਾਲਾਂ ਦਾ ਬੇਟਾ ਹੀ ਬੌਜੀ ਮੇਰਾ ਰਿਆ ਹੋ ਗਿਆ ਸੀ ਨਹੀਂ ਸਰ ਅਗਲੇ ਨਿਕਲ ਆਲੇ ਇਹ ਤਾਂ ਇਹ ਬੰਦੇ ਕਮਿਸ਼ਨਰੀ ਲਾਇਆ ਹੋਇਆ ਹੀ ਸਰ ਮਜ਼ਦੂਰ ਸਾਰਾ ਕੰਮ ਕਰਾਉਂਦੇ ਮੇਰਾ ਥੋੜਾ ਇੱਕ ਕੰਮ ਕਰਾਉਂਦੇ ਪਏ ਹਾ ਗੁੱਡ ਆਫਟਰਨੂੰਨ ਜੀ ਮੈਂ ਸਰਿੰਦਰ ਸਿੰਘ ACP ਸੈਂਟਰਲ ਅੰਮ੍ਰਿਤਸਰ ਪੋਸਟਡ ਹਾਂ ਇੱਕ ਸਾਡੇ ਥਾਣਾ ਗੇਟ ਕੀਮਾ ਦੇ ਏਰੀਆ ਦੇ ਵਿੱਚ ਕੱਲ ਰਾਤ ਪੌਣੇ 11 ਵਜੇ ਇੱਕ ਝਗੜਾ ਹੋਇਆ ਸੀ ਗੁਰਬਖਸ਼ ਨਗਰ ਏਰੀਆ ਗਲੀ ਨੰਬਰ 3 ਦੇ ਵਿੱਚ ਜਿਹਦੇ ਵਿੱਚ ਇੱਕ ਦੀਪਕ ਨਾਮ ਦਾ ਵਿਅਕਤੀ ਜਿਹੜਾ ਉਹ ਇੰਜਰਡ ਹੋਇਆ ਸੀ ਏਜ ਇਹਦੀ 24 ਸਾਲਾ ਔਰ ਕਾਰ ਮੀਟਰ ਦਾ ਕੰਮ ਕਰਦਾ ਆ ਜਿਹਦੀ ਆਪਣੇ ਇਹਨਾਂ ਦੇ ਗਵੰਡੀਆਂ ਦੇ ਨਾਲ ਹੀ ਝਗੜਾ ਆਇਆ ਸੀ ਮੋਟਰਸਾਈਕਲ ਵੱਜਣ ਤੇ ਇਹਨਾਂ ਦੇ ਵਿੱਚ ਮੋਟਰਸਾਈਕਲ ਜਤਨ ਨਾਂ ਦੇ ਲੜਕੇ ਨੇ ਮਾਰਿਆ ਸੀ ਜਿਹੜਾ ਇਹਨਾਂ ਦੇ ਆਪਸ ਵਿੱਚ ਝਗੜਾ ਆਇਆ ਜਿਹਦੇ ਵਿੱਚ ਜਿਹੜਾ ਵਾ ਦੀਪਕ ਦੀ ਕੋਈ ਨੁਕੀਲੀ ਚੀਜ਼ ਵੱਜਣ ਨਾਲ ਪੇਟ ਦੇ ਵਿੱਚ ਉਹਦੀ ਡੈਥ ਹੋ ਗਈ ਸੀ ਜਾ ਕੇ ਹਸਪੀਟਲ ਤੇ ਅਸੀਂ ਪੰਜ ਵਿਅਕਤੀਆਂ ਦੇ ਖਿਲਾਫ ਇਹਦੇ ਵਿੱਚ ਜਿਹੜਾ ਵਾ ਮੁਕਦਮਾ ਦਰਜ ਕੀਤਾ ਆ ਕਿ ਜਤਨ ਨੇ ਇੱਕਦਾ ਬ੍ਰਦਰ ਆਕਾਸ਼ ਆ ਇੱਕ ਇਹਨਾਂ ਦਾ ਜੀਜਾ ਆ ਸੁਖਪ੍ਰੀਤ ਔਰ ਦੋ ਇਹਨਾਂ ਦੇ ਮਦਰ ਫਾਦਰ ਪੰਜਾਂ ਜਾਣਿਆਂ ਦੇ ਖਿਲਾਫ ਹਰੀ ਸ਼ੰਕਰ ਦੇ ਬਿਆਨਾਂ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਗਈ ਆ ਔਰ ਜਿਹਦੇ ਵਿੱਚ ਅਸੀਂ ਇਹਨਾਂ ਦੇ ਘਰਾਂ ਦੇ ਉੱਤੇ ਛਾਪੇਮਾਰੀ ਕੀਤੀ ਆ ਔਰ ਇਹਨਾਂ ਦੇ ਰੇਡ ਕੀਤੇ ਜਾ ਰਹੇ ਹਨ ਜਲਦੀ ਜਲਦੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ